ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵਲੂਤ ਦੀ ਸਾਖੀ। ਤਾਂ ਗੁਰੂ ਬਾਬਾ ਨਾਨਕ ਜੀ ਅੱਗੇ ਜਾਂਦੇ ਜਾਂਦੇ ਕਿਥਾਊਂ ਸਮੁੰਦਰ ਮੇ ਗਏ। ਇੱਕ ਸ਼ਹਿਰ ਪਹਾੜ ਉੱਪਰ ਆਹਾ ਤਾਂ ਮਰਦਾਨੇ ਆਖਿਆ, ਜੀ ਇਸ ਪਹਾੜ ਉੱਪਰ ਕੋਈ ਸ਼ਹਿਰ ਨਦਰੀ ਆਂਵਦਾ ਹੈ? ਤਾਂ ਗੁਰੂ ਨਾਨਕ ਜੀ ਹੱਸਿਆ, ਹੱਸ ਕਰ ਆਖਿਓਸ, ਮਰਦਾਨਾ ਤੇਰਾ ਜੀਉ ਸ਼ਹਿਰ ਵਿੱਚ ਵਸਦਾ ਹੈ। ਤਾਂ ਮਰਦਾਨੇ ਕਿਹਾ, ਜੀ ਤੁਧ ਨੂੰ ਪਰਮੇਸ਼ਰ ਦਾ ਤਰਸ ਨਹੀਂ, ਅਸੀਂ ਤ੍ਰੈ ਦਿਨ ਤੇ ਤ੍ਰੈ ਰਾਤਾਂ ਇਵੇਂ ਭੁੱਖੇ ਚੱਲੇ ਆਏ ਆਹੇ ਅਤੇ ਹੁਣ ਸ਼ਹਿਰ ਆਇਆ ਹੈ ਤਾਂ ਮਿਹਣੇ ਦਿੰਦਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਬਾਲਾ, ਮਰਦਾਨਾ ਕਿਉਂ ਕਰ ਆਖਦਾ ਹੈ? ਤਾਂ ਮੈਂ ਆਖਿਆ, ਗੁਰੂ ਜੀ ਮਰਦਾਨਾ ਸੱਚਾ ਹੈ, ਇੱਕ ਤਾਂ ਭੁੱਖਾ ਹੈ ਅਤੇ ਜਨਮ ਦਾ ਸੁਭਾਅ ਵੀ ਨਹੀਂ ਜਾਂਦਾ। ਤਾਂ ਮਰਦਾਨੇ ਆਖਿਆ, ਜਜਮਾਨ ਤੈਨੂੰ ਤਾਂ ਗੁਰੂ ਸਵਾਰਿਆ, ਪਰ ਮੈਨੂੰ ਤਾਂ ਨਾ ਸਵਾਰਿਓਸ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਇਹ ਇਹੋ ਜਿਹਾ ਸ਼ਹਿਰ ਹੈ ਜਿੱਥੇ ਕੜਾਹੇ ਵਿੱਚ ਤਲੀਦੇ ਆਹੇ। ਤਾਂ ਮਰਦਾਨੇ ਆਖਿਆ, ਜੀ ਮੈਂ ਨਹੀਂ ਦੇਖਦਾ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਇਹ ਸ਼ਹਿਰ ਤਾਂ ਜ਼ਰੂਰ ਦੇਖਣਾ ਹੈ। ਤਾਂ ਮਰਦਾਨੇ ਆਖਿਆ, ਜੀ ਤੁਸੀਂ ਜਾਣੋ, ਕੋਹਾਂ ਦੋ ਉੱਪਰ ਸ਼ਹਿਰ ਆਇਆ, ਉੱਥੋਂ ਚੱਲ ਕਰ ਪਹਾੜੀ ਹੇਠ ਜਾਏ ਬੈਠੇ। ਤਾਂ ਮਰਦਾਨੇ ਨੂੰ ਗੁਰੂ ਨਾਨਕ ਜੀ ਨੇ ਆਖਿਆ, ਇਸ ਸ਼ਹਿਰ ਦਾ ਨਾਉ ਦੇਵਗੰਧਾਰ ਹੈ ਅਤੇ ਇੱਥੋਂ ਦਾ ਰਾਜਾ ਦੇਵਲੂਤ ਹੈ। ਇਹ ਦੇਵ ਬੜਾ ਰਾਜ ਕਰਦਾ ਹੈ, ਸਤਾਰਾਂ ਲੱਖ ਦੇਵ ਇਸ ਦੇ ਸਲਾਮੀ ਹਨ। ਤਾਂ ਬਾਬੇ ਨੇ ਆਖਿਆ, ਜੋ ਇਸ ਸ਼ਹਿਰ ਵੜਨਾ ਜ਼ਰੂਰ ਹੈ। ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ ਗੱਲਾਂ ਹੁੰਦੀਆਂ ਸਨ, ਜੋ ਦੇਵਲੂਤ ਰਾਜਾ ਸ਼ਿਕਾਰ ਖੇਡਣ ਆਇਆ, ਦੇਖੇ ਤਾਂ ਤ੍ਰੈ ਮਨੁੱਖ ਬੈਠੇ ਹਨ, ਸੋ ਮੇਰੀ ਖੁਰਾਕ ਹੈ। ਤਾਂ ਦੇਵਲੂਤ ਇੱਕ ਦੇਵ ਨੂੰ ਕਿਹਾ, ਤੂੰ ਪਕੜ ਲੈ ਆਓ, ਇਹ ਸ਼ਿਕਾਰ ਮੈਨੂੰ ਬਹੁਤ ਮੁੱਦਤ ਪਿੱਛੋਂ ਹੱਥ ਆਇਆ ਹੈ। ਦੇਵ ਉਤਰੇ, ਜਿਉਂ ਮਰਦਾਨਾ ਬੈਠਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਕਰਦਾ ਸੀ, ਤਿਉਂ ਦੇਵ ਨੂੰ ਦੇਖ ਕਰ ਰੰਗ ਜ਼ਰਦ ਹੋਏ ਗਿਆ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਕਿਉਂ ਮਰਦਾਨਾ ਸਾਵਾ ਜ਼ਰਦ ਹੋਏ ਗਿਓ? ਤਾਂ ਮਰਦਾਨੇ ਆਖਿਆ, ਗੁਰੂ ਜੀ ਦੇਵ ਤਾਂ ਆਏ ਹਨ, ਅਸੀਂ ਕਿਆ ਕਰੀਏ? ਤਾਂ ਗੁਰੂ ਜੀ ਕਿਹਾ, ਮਰਦਾਨਾ ਦੇਖ ਕਰਤਾਰ ਦੇ ਤਮਾਸ਼ੇ, ਬੈਠਾ ਦੇਖ ਜੋ ਕਰਤਾਰ ਦਿਖਾਏ। ਤਾਂ ਮਰਦਾਨਾ ਚੁੱਪ ਕਰਕੇ ਬਹਿ ਗਿਆ। ਜਾਂ ਤ੍ਰੈ ਦੇਵ ਨੇੜੇ ਆਏ ਤਾਂ ਅੰਨੇ ਹੋਏ ਗਏ। ਤਾਂ ਭਾਈ ਬਾਲੇ ਗੁਰੂ ਅੰਗਦ ਜੀ ਕੇ ਅੱਗੇ ਆਖਿਆ, ਗੁਰੂ ਜੀ ਹੋਰ ਸਭੋ ਕਿਛ ਨਜ਼ਰ ਆਵੇ, ਪਰ ਅਸੀਂ ਤ੍ਰੈ ਨਜ਼ਰ ਨਾ ਆਵੀਏ। ਤਾਂ ਉਹ ਦੇਵ ਫੇਰ ਆਏ, ਉਹਨਾਂ ਰਾਜੇ ਨੂੰ ਜਾਏ ਕਿਹਾ, ਜੀ ਉੱਥੇ ਤਾਂ ਅਸਾਨੂੰ ਕਿਛ ਨਜ਼ਰ ਨਹੀਂ ਆਉਂਦਾ। ਤਾਂ ਦੇਵਲੂਤ ਕਿਹਾ, ਅਰੇ ਔਰ ਜਾਵੋ। ਤਾਂ ਤ੍ਰੈ ਦੇਵ ਔਰ ਆਏ, ਉਹ ਵੀ ਅੰਨੇ ਹੋ ਗਏ। ਇਸੀ ਤਰ੍ਹਾਂ ਸੱਤ ਵਾਰੀ ਦੇਵ ਆਏ, ਸਭੋ ਅੰਨੇ ਹੋ ਗਏ। ਤਾਂ ਰਾਜੇ ਆਪਣੇ ਵਜ਼ੀਰ ਕੋ ਕਿਹਾ, ਅਰੇ ਦੇਵਲੂਤ ਵਜ਼ੀਰ, ਯੇ ਕਿਆ ਹੋਇਆ ਹੈ ਜੋ ਜਾਤਾ ਹੈ ਸੋ ਹੀ ਅੰਧਾ ਹੋਏ ਜਾਤਾ ਹੈ? ਤਾਂ ਦੇਵਲੂਤ ਵਜ਼ੀਰ ਕਿਹਾ ਜੋ ਜੀ ਇਹ ਕੋਈ ਕਲਾਵਾਨ ਪੁਰਖ ਹੈ, ਇਹ ਮੇਰੇ ਜੀ ਮਸਲਤ ਆਈ ਹੈ, ਜੇ ਤੁਮਾਰੇ ਜੀ ਲੱਗੇ ਤਾਂ ਕਹਾਂ। ਤਾਂ ਰਾਜੇ ਕਿਹਾ, ਕਹੋ ਵਜ਼ੀਰ, ਤੂੰ ਕਹੇਗਾ ਸੋ ਭਲੀ ਹੀ ਕਹੇਗਾ। ਤਾਂ ਵਜ਼ੀਰ ਕਿਹਾ, ਜੀ ਮੈਂ ਉਨਕੀ ਸੇਵਾ ਕੇ ਨਿਮਿਤ ਜਾਤਾ ਹੂੰ, ਜੋ ਮੈਂ ਅੰਧਾ ਨਾ ਹੁਆ ਤੋ ਤੁਮਰੇ ਜੀ ਜੋ ਆਵੇ ਸੋ ਕਰੀਏ। ਤਾਂ ਰਾਜੇ ਦੇਵਲੂਤ ਕਿਹਾ, ਭਲਾ ਵਜ਼ੀਰ, ਤੂੰ ਭਲਾ ਕਿਹਾ। ਤਾਂ ਵਜ਼ੀਰ ਆਪਣੀ ਆਤਮਾ ਸ਼ੁੱਧ ਕਰਕੇ ਗੁਰੂ ਨਾਨਕ ਜੀ ਪਾਸ ਆਇਆ, ਆਈ ਕਰ ਮੱਥਾ ਟੇਕਿਓ। ਤਾਂ ਵਜ਼ੀਰ ਆਪਣੇ ਜੀ ਵਿੱਚ ਵਿਚਾਰ ਕੀਤਾ ਜੋ ਭਾਈ ਮੈਂ ਤਾਂ ਅੰਧਾ ਨਹੀਂ ਹੁਆ, ਇਹ ਕੋਈ ਕਲਾਵਾਨ ਪੁਰਖ ਹਨ। ਤਾਂ ਵਜ਼ੀਰ ਪੁੱਛਿਆ, ਜੀ ਤੁਮ ਕਿਸ ਨਗਰ ਕਿਸ ਤਰਫ ਸੇ ਆਏ ਹੋ? ਤਾਂ ਗੁਰੂ ਨਾਨਕ ਕਿਹਾ, ਹਮ ਅਮਰਾ ਨਗਰ ਸੇ ਆਏ ਹੈਂ। ਵਜ਼ੀਰ ਪੁੱਛਿਆ, ਜੀ ਅਮਰਾ ਨਗਰ ਕਿਸ ਤਰਫ ਹੈ? ਤਾਂ ਗੁਰੂ ਨਾਨਕ ਕਿਹਾ, ਅਮਰਾ ਨਗਰ ਤਰਫਾਂ ਥੀ ਨਿਆਰਾ ਹੈ। ਤਾਂ ਵਜ਼ੀਰ ਪੁੱਛਿਆ, ਤੁਮਾਰਾ ਨਾਮ ਕਿਆ ਹੈ? ਤਾਂ ਨਾਨਕ ਜੀ ਕਿਹਾ, ਨਾਉ ਹਮਾਰਾ ਨਾਨਕ ਨਿਰੰਕਾਰੀ ਹੈ। ਤਾਂ ਵਜ਼ੀਰ ਕਿਹਾ, ਤੁਮ ਕੌਣ ਹੋ? ਗੁਰੂ ਨਾਨਕ ਕਿਹਾ, ਹਮ ਹੋਤੇ ਵੀ ਨਿਰੰਕਾਰੀ ਹੈਂ। ਤਾਂ ਵਜ਼ੀਰ ਕਿਹਾ, ਤੁਮ ਸ਼ਹਿਰ ਮੇਂ ਚੱਲੋ। ਤਾਂ ਗੁਰੂ ਨਾਨਕ ਕਿਹਾ, ਸੁਣ ਵਜ਼ੀਰ, ਹਮ ਅਤੀਤ ਫਕੀਰ ਹੈਂ, ਜਹਾਂ ਬੈਠੇ ਤਹਾਂ ਬੈਠੇ। ਵਜ਼ੀਰ ਜਾਏ ਰਾਜੇ ਦੇਵਲੂਤ ਨੂੰ ਖਬਰ ਕੀਤੀ, ਰਾਜਾ ਜੀ ਤੇਰੇ ਸ਼ਹਿਰ ਵਿੱਚ ਵੱਡਾ ਕਲਾਵਾਨ ਪੁਰਖ ਆਇਆ ਹੈ। ਤਾਂ ਵਜ਼ੀਰ ਕਿਹਾ, ਰਾਜਾ ਤੂੰ ਚੱਲ, ਜੋ ਕੋਈ ਤੇਰੇ ਮਨ ਮੇਂ ਆਵੇ ਸੋ ਧਾਰ ਚੱਲ, ਜੇ ਤੇਰੀ ਪੂਰੀ ਹੋਵੇ ਤਾਂ ਜਾਣ ਜੋ ਕਲਾਵਾਨ ਹੈ, ਅਰ ਜੇ ਨਾ ਪੂਰੀ ਹੋਵੇ ਤੋ ਜਾਣ ਜੋ ਕਲਾਵਾਨ ਨਹੀਂ। ਤਾਂ ਰਾਜੇ ਕਿਹਾ, ਭਲਾ ਵਜ਼ੀਰ, ਚੱਲੀਏ। ਤਾਂ ਰਾਜੇ ਮਨ ਮੇਂ ਇਹ ਧਾਰੀ, ਜੋ ਮੇਰੀ ਤੋ ਖੁਰਾਕ ਹੈ ਤੋ ਉਨਕੋ ਖਾਵਾਂਗਾ, ਅਰ ਜੇ ਮੈਂ ਵੀ ਅੰਨ੍ਹਾ ਹੁਆ ਤਾਂ ਮੈਂ ਵੀ ਉਨਕੀ ਸੇਵਾ ਕਰੂੰਗਾ। ਇਹ ਗੱਲ ਜੀ ਵਿੱਚ ਧਾਰ ਕਰ ਚੱਲਿਆ। ਨਾਲੇ ਵਜ਼ੀਰ ਨਾਲੇ ਲਸ਼ਕਰ ਦੇਵਾਂ ਦਾ ਜਿਤਨੇ ਰਾਜੇ ਸਣੇ ਆਹੇ ਸਭੋ ਅੰਨ੍ਹੇ ਹੋਏ ਗਏ। ਇੱਕੋ ਵਜ਼ੀਰ ਸੁਜਾਖਾ ਰਿਹਾ। ਤਾਂ ਵਜ਼ੀਰ ਰਾਜੇ ਕੋ ਪੁਕਾਰਿਆ, ਕਿਉਂ ਰਾਜਾ ਜੀ, ਕਿਆ ਖਬਰ ਹੈ? ਤੁਮ ਆਪਣੇ ਆਤਮੇ ਕੀ ਕਹੋ। ਤਾਂ ਰਾਜੇ ਕਿਹਾ, ਵਜ਼ੀਰ ਤੂੰ ਸੱਚ ਕਹਤਾ ਹੈ, ਇਹ ਕੋਈ ਕਲਾਵਾਨ ਪੁਰਖ ਹੈ, ਜੋ ਮੈਂ ਮਨ ਮੇਂ ਇਹ ਧਾਰਿਆ ਹੈ ਜੋ ਮੇਰੀ ਖੁਰਾਕ ਹੈ ਮੈਂ ਇਨਕੋ ਖਾਊਂਗਾ, ਸੋ ਤਾਂ ਮੈਨੂੰ ਨਜ਼ਰ ਕਿਛ ਆਮਦਾ ਨਹੀਂ। ਤਾਂ ਵਜ਼ੀਰ ਕਿਹਾ, ਅਬ ਤੁਮਾਰੇ ਮਨ ਮੇਂ ਕਿਆ ਆਵਤੀ ਹੈ? ਤਬ ਰਾਜੇ ਕਿਹਾ, ਅਬ ਮੇਰੇ ਮੇਂ ਆਵਤੀ ਹੈ ਜੋ ਨਜ਼ਰ ਆਵੇ ਤਾਂ ਚਰਨ ਜਾਏ ਪਕੜੂੰ। ਤਾਂ ਵਜ਼ੀਰ ਕਿਹਾ, ਤੂੰ ਸੱਚ ਕਹਤਾ ਹੈ ਕਿ ਮੁਖ ਸਿਉ ਬਿਲਾਸ ਕਰਤਾ ਹੈ? ਤਾਂ ਰਾਜੇ ਕਿਹਾ, ਵਜ਼ੀਰ ਮੈਂ ਸੱਚ ਕਹਤਾ ਹੂੰ, ਅਬ ਮੈਂ ਜੋ ਕੁਛ ਦੇਖਤਾ ਥਾ ਸੋ ਦੇਖ ਰਹਾ ਹੂੰ।
ਤਾਂ ਵਜ਼ੀਰ ਕਿਹਾ, ਹੇ ਨਾਨਕ ਨਿਰੰਕਾਰੀ, ਤੂੰ ਤਾਂ ਪੂਰਨ ਕਲਾਵਾਨ ਮਹਾਂਪੁਰਖ ਹੈ, ਤੁਮ ਰਾਜੇ ਕੋ ਵੀ ਦਰਸ਼ਨ ਦੇਹੋ। ਅਬ ਰਾਜੇ ਕੇ ਮਨ ਕੋ ਪੱਕੀ ਪ੍ਰਤੀਤ ਆਈ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਰਾਜਾ ਦੇਵਲੂਤ, ਤੂੰ ਅੱਖੀਆਂ ਖੋਲ ਕਰ ਦੇਖਤਾ ਕਿਉਂ ਨਹੀਂ? ਤਾਂ ਰਾਜੇ ਦੇਵਲੂਤ ਦੀਆਂ ਅੱਖੀਆਂ ਖੁੱਲ ਗਈਆਂ। ਰਾਜਾ ਦੇਵਲੂਤ ਚਰਨੀ ਆਏ ਲੱਗਾ। ਤਾਂ ਗੁਰੂ ਨਾਨਕ ਜੀ ਬੋਲਿਆ, ਰਾਜਾ, ਤੈਨੂੰ ਗੁਰੂ ਚਿੱਤ ਆਵੇ ਅਤੇ ਤੂੰ ਆਪਣਾ ਭੱਕ ਛੱਡ। ਤਾਂ ਰਾਜਾ ਬੋਲਿਆ, ਮੇਰੇ ਪਾਸ ਸੇ ਛੁੱਟਾ, ਤੁਮ ਮੇਰੇ ਹੀ ਵਾਸਤੇ ਇਸ ਨਗਰ ਮੇਂ ਆਏ ਥੇ। ਤਾਂ ਗੁਰੂ ਨਾਨਕ ਜੀ ਬੋਲੇ, ਤੇਰੇ ਨਾਲ ਸਾਡਾ ਬਚਨ ਆਹਾ, ਅਸੀਂ ਇਸ ਵਾਸਤੇ ਤੇਰੇ ਪਾਸ ਆਏ। ਤਾਂ ਰਾਜੇ ਕਿਹਾ, ਗੁਰੂ ਜੀ ਚੱਲ ਮੰਦਰ ਮੇਂ ਬੈਠੋ ਅਰ ਰਸੋਈ ਭੋਜਨ ਕਰੋ। ਤਾਂ ਗੁਰੂ ਨਾਨਕ ਜੀ ਹੱਸ ਕਰ ਕਿਹਾ, ਰਾਜਾ, ਤੇਰਾ ਖਾਜ ਸਾਡੇ ਕੰਮ ਨਹੀਂ। ਤਾਂ ਰਾਜੇ ਕਿਹਾ, ਜੀ ਤੁਸੀਂ ਆਪਣਾ ਹੀ ਖਾਜਾ ਖਾਓ। ਤਾਂ ਗੁਰੂ ਨਾਨਕ ਜੀ ਉੱਠ ਕਰ ਰਾਜੇ ਨਾਲ ਚੱਲੇ। ਸ਼ਹਿਰ ਵਿੱਚ ਆਏ ਤਾਂ ਰਾਜਾ ਮੰਦਰ ਵਿੱਚ ਲੈ ਚੱਲਿਆ। ਤਾਂ ਰਾਜੇ ਦੇਵਾਂ ਨੂੰ ਹੁਕਮ ਕੀਤਾ ਜੋ ਬਹੁਤੇ ਹੱਛੇ ਹੱਛੇ ਮੇਵੇ ਚੁਣ ਲੈ ਆਵੋ। ਤਾਂ ਸੱਤ ਦੇਵ ਵਿਦਾ ਕੀਤੇ ਮੇਵੇ ਨੂੰ ਅਤੇ ਸੱਤ ਹੋਰਸ ਸਿੱਧੇ ਨੂੰ ਵਿਦਾ ਕੀਤੇ। ਤਾਂ ਚੌਦਾਂ ਦੇਵ ਸਭ ਸਮੱਗਰੀ ਲੈ ਆਏ, ਆਣ ਕਰ ਰਾਜੇ ਦੇ ਅੱਗੇ ਰੱਖੀ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਰਾਜਾ, ਜੇ ਤੂੰ ਭਲਾ ਕਰੇ ਇਹ ਖਾਜ ਛੋੜ ਦੇ। ਤਾਂ ਰਾਜੇ ਕਿਹਾ, ਤੂੰ ਛੁਡਾਵੇਂ ਤਾਂ ਛੱਡੇਂਗੇ। ਤਾਂ ਗੁਰੂ ਨਾਨਕ ਜੀ ਕਿਹਾ, ਰਾਜੇ, ਸੁਦਰ ਸੈਨ ਨੂੰ ਜਾਣਦਾ ਹੈ? ਤਾਂ ਰਾਜੇ ਦੇਵਲੂਤ ਕਿਹਾ, ਜੀ ਹੋ ਜਾਣਤਾ ਹੋ, ਉਹ ਤਾਂ ਮੇਰੀ ਖੁਰਾਕ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ, ਜੇ ਤੂੰ ਉਸ ਤਾਈਂ ਅਸਾਂ ਜਿਹਾ ਕਰ ਦੇਖੇ ਤਾਂ ਤੇਰਾ ਪ੍ਰਸ਼ਾਦ ਅਚਵੀਏਂਗੇ ਅਚਵੀਂਗੇ। ਤਾਂ ਰਾਜੇ ਕਿਹਾ, ਜੀ ਤੁਮ ਸਤ ਕਰ ਜਾਣੋ, ਤੁਮਾਰਾ ਬਚਨ ਪੂਰਾ ਹੋਏ ਰਹੇਗਾ, ਹਮ ਤੁਮ ਤੇ ਵੀ ਅਧਿਕ ਕਰ ਜਾਣੀਏਗੇ। ਤਾਂ ਗੁਰੂ ਨਾਨਕ ਜੀ ਮੇਵਾ ਪ੍ਰਸਾਦ ਅਚਵਿਆ ਅਤੇ ਮੈਨੂੰ ਹੁਕਮ ਹੋਇਆ, ਭਾਈ ਬਾਲਾ, ਤੁਸੀਂ ਪ੍ਰਸਾਦ ਤਿਆਰ ਕਰੋ। ਤਾਂ ਮਰਦਾਨਾ ਬਹੁਤ ਭੁੱਖਾ ਆਹਾ। ਬਹੁਤੇ ਦਿਨਾਂ ਦਾ ਰਾਤ ਡੇਢ ਪਹਿਰ ਆਈ ਜਾਂ ਪ੍ਰਸ਼ਾਦ ਤਿਆਰ ਹੋਇਆ। ਰਾਜਾ ਅਤੇ ਵਜ਼ੀਰ ਦੋਨੋਂ ਹੱਥ ਜੋੜ ਖੜੇ ਹੋਏ ਅਤੇ ਆਖਣ ਲੱਗੇ, ਗੁਰੂ ਜੀ, ਪ੍ਰਸ਼ਾਦ ਤਿਆਰ ਹੈ, ਪ੍ਰਸ਼ਾਦ ਆਇਕਰ ਅਚਵੋ। ਤਾਂ ਜਾਇਕਰ ਪ੍ਰਸ਼ਾਦ ਜੀਵਨ ਲੱਗੇ ਤਾਂ ਮਰਦਾਨੇ ਵੀ ਜੇਵਿਆ। ਤਾਂ ਤੇ ਗੁਰੂ ਜੀ ਮੈਂ ਵੀ ਜੇਵਿਆ ਅਤੇ ਗੁਰੂ ਨਾਨਕ ਜੀ ਪ੍ਰਸ਼ਾਦ ਜੇਵਦੇ ਦੀ ਸਮਾਧ ਲੱਗ ਗਈ। ਜਾਂ ਸਮਾਧ ਖੁੱਲੀ, ਜੋ ਅੱਗੇ ਆਪਣੇ ਪ੍ਰਸ਼ਾਦ ਰਹਿਆ ਸੀ, ਰਾਜੇ ਤੇ ਵਜ਼ੀਰ ਦੋਹਾਂ ਨੂੰ ਗੁਰੂ ਨਾਨਕ ਜੀ ਦਿੱਤਾ। ਤਾਂ ਉਹਨਾਂ ਦੋਹਾਂ ਖਾਧਾ। ਤਾਂ ਦੋਹਾਂ ਨੂੰ ਅਗਮ ਨਿਗਮ ਦੀ ਸੋਝੀ ਹੋਈ। ਤਾਂ ਦੋਨੋਂ ਮਸਤ ਹੋਏ ਗਏ। ਤਾਂ ਆਖਿਆ, ਦੇਖ ਭਾਈ ਮਰਦਾਨਾ, ਕਰਤਾਰ ਦੇ ਰੰਗ ਤਮਾਸ਼ੇ। ਜਾਂ ਚਾਰ ਘੜੀਆਂ ਗੁਜ਼ਰੀਆਂ ਤਾਂ ਦੋਹਾਂ ਦੀ ਖੁਮਾਰੀ ਉਤਰੀ, ਪਰ ਉਹ ਦੋਵੇਂ ਪੂਰਨ ਹੋ ਗਏ।
ਤਾਂ ਲੱਗੇ ਗੁਰੂ ਜੀ ਨੂੰ ਆਖਣ ਜੋ ਅਸੀਂ ਕੱਖ ਕੰਨੋਂ ਵੀ ਕਿਛ ਨਾਹੀ, ਖਾਕ ਕੰਮ ਆਵਦੀ ਹੈ ਅਤੇ ਅਸੀਂ ਕਿਸੇ ਕੰਮ ਨਾਹੀ। ਗੁਰੂ ਨਾਨਕ ਜੀ ਕਹਿਆ, ਸੁਣ ਰਾਜਾ ਦੇਵਲੂਤ, ਅਸਾਂ ਤੈਨੂੰ ਇੱਥੋਂ ਦਾ ਮਸੰਦ ਕੀਤਾ ਤੇ ਤੇਰਾ ਵਜ਼ੀਰ ਟਹਿਲੀਆ ਕੀਤਾ। ਤੂੰ ਨਿਰੰਕਾਰ ਜਪ ਅਤੇ ਕਿਸੇ ਦਾ ਬੁਰਾ ਨਾ ਮੰਗ, ਕਿਸੇ ਜੀਅ ਦੀ ਘਾਤ ਨਾ ਕਰ, ਸਿੱਧਾ ਖਾਜਾ ਖਾ। ਉਹਨਾਂ ਦੋਹਾਂ ਆਖਿਆ, ਗੁਰੂ ਜੀ, ਅਸਾਨੂੰ ਤਾਂ ਕੱਖ ਤੋੜਨ ਦੀ ਸ਼ਕਤੀ ਨਹੀਂ ਰਹੀ। ਤਾਂ ਗੁਰੂ ਨਾਨਕ ਜੀ ਉੱਥੋਂ ਦੇਵਾਂ ਦੀ ਸੰਗਤ ਕੀਤੀ। ਦੇਵ ਲੱਗੇ ਨਿਰੰਕਾਰ ਜਪਣ ਅਤੇ ਆਪਣੇ ਨਗਰ ਦੇ ਲੋਕਾਂ ਨੂੰ ਲੱਗੇ ਜਪਾਵਣ। ਤਾਂ ਨੌ ਮਹੀਨੇ ਗੁਰੂ ਜੀ ਉੱਥੇ ਰਹੇ, ਫਿਰ ਉੱਥੋਂ ਵਿਦਾ ਲੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।